ਭਗਵੰਤ ਮਾਨ ਜੀ, ਤੁਹਾਡੀ ਵੀਹ ਵਾਲੀ ਆਤਮਾ ਗਾਇਬ ਹੋ ਚੁੱਕੀ ਆ। ਆ ਜਿੰਨੇ ਤੁਹਾਡੇ ਐਮਐਲਏ ਬਣੇ ਆ, ਇਹ ਦੋ ਹਜ਼ਾਰ ਵੀਹ ਦੇ ਵਿੱਚ ਪੰਜਾਬ ਬਚਾਉਣ ਵਾਸਤੇ ਤੁਰੇ ਸੀ। ਅੱਜ ਇਹਨਾਂ ਦੀ ਆਤਮਾ, ਉਹ ਆਤਮਾ ਤੁਹਾਡੀ ਕਿਤੇ ਅਕਾਲੀ ਦਲ ਨੇ ਟੂਣਾ ਟੱਪਾ ਕਰਕੇ ਜਾਂ ਕਾਂਗਰਸ ਨੇ ਟੂਣਾ ਟੱਪਾ ਕਰਕੇ ਉਹ ਆਤਮਾ ਕੈਦ ਤਾਂ ਨਹੀਂ ਕਰ ਲਈ? ਜੇਕਰ ਨਹੀਂ ਕੈਦ ਕੀਤੀ ਤਾਂ ਆਹ ਗੱਲਾਂ ਸੁਣ ਲਓ ਜੇ। ਪੰਜਾਬ ਦੇ ਵਿੱਚ ਅੱਜ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ। ਤੁਹਾਡੀ ਸਰਕਾਰ ਬਣਨ ਤੋਂ ਪਹਿਲਾਂ ਤੁਸੀਂ ਚਿੱਟੇ ਦਾ ਵਿਰੋਧ ਕਰਦੇ ਸੀ। ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦੇ ਹੁੰਦੇ ਸੀ ਕਿ ਸਾਨੂੰ ਸਰਕਾਰ ਬਣਾ ਕੇ ਦਿਓ, ਅਸੀਂ ਇਹ ਨਸ਼ੇ ਬੰਦ ਕਰਾਂਗੇ। ਔਰ ਅੱਜ ਇਹ ਚਿੱਟੇ ਦੇ ਨਾਲ ਸ਼ਰੇਆਮ ਪਿੰਡਾਂ ਦੇ ਵਿੱਚ ਮੌਤਾਂ ਹੋ ਰਹੀਆਂ ਤੇ ਤੁਹਾਡੇ ਜਿਹੜੇ ਆ ਤੁਹਾਡੀ ਅੱਜ ਸਰਕਾਰ ਵਿਆਹੀ ਵਿਆਹੀ ਕਰ ਰਹੀ ਆ, ਜਿਵੇਂ ਕਿ ਸਟੇਜ ਤੇ ਤੁਸੀਂ ਕਹਿ ਰਹੇ ਆ ਲੁੱਟਾਂ ਖੋਹਾਂ ਬੰਦ ਹੋ ਗਈਆਂ, ਜਿਵੇਂ ਤੁਸੀਂ ਕਹਿ ਰਹੇ ਆ ਕਿ ਇੱਥੋਂ ਨਸ਼ਾ ਖਤਮ ਹੋ ਗਿਆ। ਜੇਕਰ ਐਮਐਲਏ ਆਪਣੇ ਮੁੱਖ ਮੰਤਰੀ ਜੀ, ਪੰਜਾਬ ਦੇ ਵਿੱਚ ਚਿੱਟਾ ਖਤਮ ਹੋ ਗਿਆ ਤਾਂ ਤੁਸੀਂ ਐਲਾਨ ਕਰ ਦਿਓ, ਅਸੀਂ ਫਿਰ ਤੁਹਾਨੂੰ ਚਿੱਟਾ ਪੰਜਾਬ ਦੇ ਵਿੱਚ ਵਿਖਾ ਦਾਂਗੇ। ਆਏ ਦਿਨ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ। ਨਾਲ ਦੂਜੀ ਗੱਲ ਸੁਣੋ ਕਿ ਜਿਹੜਾ ਚਿੱਟਾ ਹਰ ਹਲਕੇ ਦੇ ਵਿੱਚ ਵਿਕ ਰਿਹਾ ਤੇ ਜਿਹੜਾ ਐਮਐਲਏ ਹੁੰਦਾ ਜਿਹੜੇ ਵੀ ਹਲਕੇ ਦਾ, ਐਸਐਚਓ ਉਹਦਾ ਹੁੰਦਾ, ਸਾਰਾ ਡਿਪਾਰਟਮੈਂਟ ਉਹਦੇ ਅੰਡਰ ਹੁੰਦਾ, ਤੇ ਤੁਹਾਡੇ ਐਮਐਲਏ ਕੀ ਕਰ ਰਹੇ ਆ? ਮੈਂ ਤੁਹਾਨੂੰ ਬਾਹਲੀ ਤਾਂ ਕਿਸੇ ਹਲਕੇ ਦੀ ਗੱਲ ਨਹੀਂ ਕਰਦਾ, ਆ ਫਾਜ਼ਿਲਕਾ ਤੇ ਜਲਾਲਾਬਾਦ ਦੇ ਵਿੱਚ ਤੁਹਾਨੂੰ ਜੇਕਰ ਚਿੱਟਾ ਤੁਸੀਂ ਕਹਿੰਦੇ ਆ ਕਿ ਚਿੱਟੇ ਨੂੰ ਤੁਸੀਂ ਰੋਕਥਾਮ ਲਾਈ ਆ, ਤੇ ਚਲੋ ਅਸੀਂ ਤੁਹਾਨੂੰ ਚਿੱਟਾ ਵਿਖਾ ਦਿੰਨੇ ਆ। ਆ ਹਰ ਪਿੰਡ ਦੇ ਨੌਜਵਾਨ ਚਿੱਟੇ ਦੇ ਨਾਲ ਤਬਾਹ ਹੋਈ ਜਾਂਦਾ। ਆ ਇੱਕ ਕੈਪਸੂਲ ਚੱਲਿਆ ਸਿਗਨੇਚਰ ਸੁਗਨੇਚਰ, ਜਾਂ ਜਿਹੜੇ ਆ ਪ੍ਰੇਗਾ ਪ੍ਰੂਗਾ ਵੱਜਦੇ ਆ, ਇਹ ਨੌਜਵਾਨ ਖਾ ਕੇ ਬਰਬਾਦ ਹੋ ਰਹੇ ਆ। ਪੰਜਾਬ ਇਹਦੇ ਨਾਲ ਤਬਾਹ ਹੋ ਰਿਹਾ। ਪੰਜਾਬ ਦੇ ਤੁਸੀਂ ਮੁੱਖ ਮੰਤਰੀ ਆ, ਪੰਜਾਬ ਦੇ ਹੀ ਤੁਸੀਂ ਇੱਥੇ ਰਹਿਣ ਵਾਲੇ ਆ, ਪੰਜਾਬ ਦੇ ਵਿੱਚ ਤੁਸੀਂ ਜੰਮੇ ਪਲੇ ਆ। ਹੁਣ ਇਹ ਕੰਮ ਉਹੀ ਹੋ ਰਿਹਾ ਜਿਵੇਂ ਅੰਗਰੇਜ਼ਾਂ ਵੇਲੇ ਕਈਆਂ ਨੂੰ ਰਾਜ ਦਿੱਤਾ ਜਾਂਦਾ ਸੀ, ਕਈਆਂ ਨੂੰ ਸੂਬਾ ਦਿੱਤਾ ਜਾਂਦਾ ਸੀ, ਪਰ ਉਹ ਬੋਲੀ ਅੰਗਰੇਜ਼ਾਂ ਦੀ ਬੋਲਦੇ ਸੀ। ਜਿਵੇਂ ਆਪਣੇ ਲੋਕ ਅੰਗਰੇਜ਼ਾਂ ਦੇ ਖਿਲਾਫ ਨਹੀਂ ਬੋਲਦੇ ਸੀ ਤੇ ਉਹਨਾਂ ਕੋਲ ਪਾਵਰ ਹੁੰਦੀ ਸੀ, ਉਹ ਗੋਲੀਆਂ ਵੀ ਮਾਰ ਦਿੰਦੇ ਸੀ, ਅੰਦਰ ਵੀ ਕਰ ਦਿੰਦੇ ਸੀ। ਅੱਜ ਉਹੀ ਪਾਵਰ ਤੁਹਾਡੇ ਕੋਲੇ ਆ। ਜਿਹੜਾ ਤੁਹਾਡੇ ਵਿਰੁੱਧ ਬੋਲਦਾ ਤੁਸੀਂ ਉਹਦੇ ਤੇ ਚਿੱਟੇ ਆ ਜਿਹੜਾ ਕਹਿ ਲਓ ਚਿੱਟੇ ਦੇ ਵਿਰੁੱਧ ਬੋਲਦਾ, ਤੁਸੀਂ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਦਿੰਦੇ ਆ। ਇਹ ਤੁਹਾਡੇ ਵਾਸਤੇ ਗੱਲ ਗਲਤ ਆ। ਇਹ ਤੁਹਾਡੀ ਸੋਚ ਜਨਰਲ ਅਡਾਇਰ ਦੇ ਨਾਲ ਮਿਲਦੀ ਆ। ਉਸ ਤੋਂ ਬਾਅਦ ਤੁਸੀਂ ਰੌਲਾ ਪਾਉਂਦੇ ਸੀ ਰੇਤ ਮਾਫੀਆ ਦਾ ਕਿ ਆਹ ਰੇਤੇ ਦੇ ਵਿੱਚੋਂ ਅਸੀਂ ਇੰਨਾ ਪੈਸਾ ਇਕੱਠਾ ਕਰ ਲਾਂਗੇ, ਇੰਨੀ ਬਜਟ ਹੁੰਦੀ ਹੈ ਇਹਦੇ ਵਿੱਚੋਂ, ਸਾਲ ਦਾ ਇੰਨੇ ਹਜ਼ਾਰ ਕਰੋੜ ਰੁਪਈਆ ਆਉਂਦਾ। ਪਰ ਜਿਹੜਾ ਰੇਤਾ ਅੱਜ ਵੀ ਇਕੱਤੀ ਬੱਤੀ ਰੁਪਈਏ ਫੁੱਟ ਮਿਲ ਰਿਹਾ, ਕਈ ਤਾਂ ਪੈਂਤੀ ਪੈਂਤੀ ਰੁਪਈਏ ਫੁੱਟ ਆ ਚੰਗਾ ਰੇਤਾ, ਫਿਰ ਇਹ ਰੇਤ ਮਾਫੀਆ ਖਤਮ ਕਿਉਂ ਨਹੀਂ ਹੋਈ? ਜੇਕਰ ਤੁਸੀਂ ਰੇਤਾ ਸਸਤਾ ਕਰ ਦਿੱਤਾ, ਧਿਆਨ ਨਾਲ ਸੁਣੋ, ਜੇਕਰ ਤੁਸੀਂ ਰੇਤਾ ਸਸਤਾ ਕਰ ਦਿੱਤਾ ਤੇ ਲੋਕਾਂ ਨੂੰ ਇਕੱਤੀ ਬੱਤੀ ਰੁਪਈਏ, ਤੇਤੀ ਰੁਪਈਏ ਫੁੱਟ ਰੇਤਾ ਕਿਉਂ ਮਿਲ ਰਿਹਾ? ਇਹ ਦੱਸੋ। ਆਪਦੇ ਹਲਕੇ ਦੇ ਐਮਐਲਏ ਸਾਹਿਬਾਨਾਂ ਤੋਂ ਪੁੱਛੋ ਕਿ ਉਹ ਕੀ ਕਰ ਰਹੇ ਆ, ਕਿਉਂ ਨਹੀਂ ਰੇਤਾ ਸਸਤਾ ਹੋ ਰਿਹਾ? ਫਿਰ ਤੁਸੀਂ ਕਹਿੰਦੇ ਹੁੰਦੇ ਸੀ ਕਿ ਹਸਪੀਟਲ ਨਹੀਂ ਚੰਗੇ, ਸੁਣੀ ਚੱਲੋ, ਤੁਸੀਂ ਕਹਿੰਦੇ ਹੁੰਦੇ ਸੀ ਕਿ ਹਸਪੀਟਲ ਨਹੀਂ ਚੰਗੇ, ਲੋਕਾਂ ਦਾ ਇਲਾਜ ਨਹੀਂ ਹੁੰਦਾ। ਅੱਜ ਵੀ ਭਗਵੰਤ ਮਾਨ ਸਿਆਂ ਲੋਕਾਂ ਦਾ ਇਲਾਜ ਨਹੀਂ ਹੁੰਦਾ। ਸਰਕਾਰ ਤੇਰੀ ਆ, ਤੈਨੂੰ ਸਬੂਤ ਬੜਾ ਤਗੜਾ ਦੇਵਾਂਗੇ। ਭਗਵੰਤ ਮਾਨ ਜੀ ਸੁਣੋ, ਤੁਹਾਨੂੰ ਸਬੂਤ ਬੜਾ ਤਗੜਾ ਦੇਵਾਂਗੇ, ਯਾਦ ਰੱਖੋ। ਅੱਜ ਲੁਧਿਆਣੇ ਦੇ ਵਿੱਚ ਇੱਕ ਮੁੰਡਾ ਜਿਹੜਾ ਅਨਮੋਲ ਕਵਾਤਰਾ, ਉਹਦੇ ਕੋਲ ਆ ਸੈਂਕੜੇ ਦੇ ਹਿਸਾਬ ਦੇ ਨਾਲ ਇਲਾਜ ਕਰਾਉਣ ਵਾਸਤੇ ਲੋਕ ਵੀਡੀਓ ਪਵਾਉਂਦੇ ਆ, ਹੋਰ ਫੇਸਬੁੱਕ ਵੀਡੀਓ, ਫੇਸਬੁੱਕ ਤੇ YouTube ਤੇ ਵੀਡੀਓ ਆਉਂਦੀਆਂ ਕਿ ਸਾਡੇ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ ਹੈਗੇ। ਫੇਰ ਮੈਂ ਤੁਹਾਨੂੰ ਇਹੀ ਪੁੱਛਦਾ ਕਿ ਜੇਕਰ ਤੁਸੀਂ ਹਸਪੀਟਲ ਚੰਗੇ ਕਰਤੇ, ਜੇ ਤੁਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਤੇ ਲੋਕ ਅੱਜ ਬੇਇਲਾਜੇ ਕਿਉਂ ਫਿਰਦੇ ਆ? ਕਿਉਂ ਅੱਜ ਐਮਐਲਏ ਐਮਪੀਆਂ ਦੇ ਜਿਹੜੇ ਇਲਾਜ ਆ ਉਹ ਅੱਜ ਕਿਉਂ ਨਹੀਂ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਹੁੰਦੇ? ਇਹ ਗੱਲਾਂ ਦੇ ਜਵਾਬ ਤੁਸੀਂ ਦੇਣੇ ਆ। ਮਾਨ ਸਾਹਿਬ, ਅੱਜ ਵੀ ਪੰਜਾਬ ਦੇ ਲੋਕਾਂ ਦੀ ਲੁੱਟ ਹੋ ਰਹੀ ਆ, ਉਹ ਲੁੱਟ ਬੰਦ ਕਿੱਦੇ ਹੋਊਗੀ? ਕਹਿੰਦੇ ਆ ਨਾ ਕਿ ਤੁਸੀਂ ਤਾਂ ਕਹਿੰਦੇ ਹੁੰਦੇ ਸੀ ਫਲਾਨਾ ਜਹਾਜ਼ ਤੇ ਚੜ੍ਹਿਆ ਫਿਰਦਾ, ਇਹਨੇ ਹੈਲੀਕਾਪਟਰ ਦਾ ਤੇਲ ਬਾਲਤਾ, ਦੋ ਚਾਰ ਘੰਟਿਆਂ ਦੀ ਬਾਤ ਆ, ਤੁਹਾਡੀਆਂ ਕਾਰਾਂ ਕਿਉਂ ਨਹੀਂ ਚੱਲਦੀਆਂ, ਕਿਉਂ ਨਹੀਂ ਤੁਸੀਂ ਕਾਰਾਂ ਤੇ ਜਾਂਦੇ? ਤੇ ਮਹਾਰਾਜ ਤੁਸੀਂ ਅੱਜ ਦੱਸੋ ਵੀ ਤੁਹਾਨੂੰ ਕਾਰਾਂ 'ਚ ਤੇਲ ਚੜ੍ਹਨ ਲੱਗ ਗਿਆ, ਤੁਹਾਡੇ ਵੀ ਹੈਲੀਕਾਪਟਰ ਹੀ ਜਾਂਦੇ ਆ। ਤੁਸੀਂ ਦੂਜੀਆਂ ਸਟੇਟਾਂ 'ਚ ਜਾ ਕੇ ਪ੍ਰਚਾਰ ਕਰਦੇ ਆ, ਪਰ ਪੰਜਾਬ ਦਾ ਕੋਈ ਸੁਧਾਰ ਨਹੀਂ ਹੋਇਆ, ਗਰੀਬ ਲੋਕਾਂ ਦੇ ਨਾਲ ਅੱਤਿਆਚਾਰ ਹੋਣਾ ਬੰਦ ਨਹੀਂ ਹੋਇਆ। ਭਗਵੰਤ ਮਾਨ ਜੀ, ਲੋਕਾਂ ਦੀ ਗੱਲ ਕਰੋ, ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਤੁਸੀਂ ਤਾਂ ਇੱਕ ਕਮੇਡੀਅਨ ਸੀਗੇ। ਤੁਸੀਂ ਟੀਵੀਆਂ ਤੇ, ਤੁਸੀਂ ਮੋਬਾਈਲਾਂ ਤੇ ਤੁਸੀਂ ਸੀੜੀਆਂ ਤੇ ਸਿਰਫ ਤੇ ਸਿਰਫ ਕਮੇਡੀ ਕਰਨ ਵਾਲੇ ਸੀ, ਅੱਜ ਪੰਜਾਬ ਦੇ ਲੋਕਾਂ ਦੀ ਬੋਲੀ ਬੋਲੋ। ਔਰ ਤੁਸੀਂ ਸਿੱਖਿਆ ਦਾ ਰੌਲਾ ਪਾਉਂਦੇ ਸੀ ਕਿ ਸਕੂਲ ਨਹੀਂ ਚੰਗੇ, ਸਕੂਲ ਅੱਜ ਵੀ ਨਹੀਂ ਚੰਗੇ, ਟੀਚਰ ਅੱਜ ਵੀ ਨਹੀਂ ਪੂਰੇ। ਜੇਕਰ ਤੁਸੀਂ ਕਹਿੰਦੇ ਆ ਸਕੂਲ ਚੰਗੇ ਕਰਤੇ ਆ, ਫਿਰ ਸਰਕਾਰੀ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹਦੇ? ਫਿਰ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹਦੇ? ਫਿਰ ਦੱਸੋ, ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਐਸਐਸਪੀ, ਐਸਐਚਓ ਦੇ ਬੱਚੇ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹਦੇ? ਇਹ ਸਭ ਤੁਸੀਂ ਮੁੱਦੇ ਚੱਕਦੇ ਸੀ ਸਿਰਫ ਮੁੱਖ ਮੰਤਰੀ ਬਣਨ ਵਾਸਤੇ। ਤੁਸੀਂ ਆਪਦਾ ਗਾਉਂ ਕੱਢ ਲਿਆ, ਹੁਣ ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣ ਰਹੇ। ਤੁਸੀਂ ਤੀਜੇ ਚੌਥੇ ਦਿਨੋਂ ਕਹਿ ਦਿੰਦੇ ਆ ਲੋਕ ਮਿਲਣੀ। ਕੀ ਲੋਕ ਮਿਲਣੀ ਦੇ ਵਿੱਚ ਰਿਸ਼ਵਤਾਂ ਬੰਦ ਹੋ ਗਈਆਂ ਜਾਂ ਲੋਕ ਮਿਲਣੀਆਂ ਦੇ ਵਿੱਚ ਲੋਕਾਂ ਦੇ ਹੱਲ ਹੋ ਗਏ ਆ ਤੁਹਾਡੇ? ਤੁਸੀਂ ਕੋਈ ਸੀਆਈਡੀ ਤੋਂ ਰਿਪੋਰਟ ਲਵੋ, ਤੁਹਾਡੇ ਐਮਐਲਏ ਕਰਦੇ ਕੀ ਫਿਰਦੇ ਆ? ਸੱਟਾ ਹਰ ਹਲਕੇ ਦੇ ਵਿੱਚ ਚੱਲਦਾ ਪਿਆ ਆ, ਸੱਟਾ, ਚਿੱਟਾ, ਰੇਤਾ ਆ। ਤੁਸੀਂ ਜਿੰਨੇ ਤੁਹਾਡੇ ਹਲਕੇ ਆ ਪਤਾ ਕਰ ਲਓ, ਸਾਰਿਆਂ ਤੇ ਹੀ ਲੁੱਟਾਂ ਖੋਹਾਂ ਹੀ ਚੱਲੀ ਜਾਂਦੀਆਂ। ਜੇਕਰ ਤੁਹਾਡਾ ਕੋਈ ਇੱਕ ਐਮਐਲਏ ਬਾਂਹ ਖੜੀ ਕਰਕੇ ਕਹਿ ਦੇਵੇ ਕਿ ਮੇਰੇ ਹਲਕੇ ਦੇ ਵਿੱਚ ਚਿੱਟਾ ਹੈ ਨਹੀਂ, ਤੇ ਮੈਨੂੰ ਉੱਥੇ ਦੋ ਦਿਨ ਮੈਨੂੰ ਘੱਲ ਦਿਆ ਜੇ, ਤੁਹਾਨੂੰ ਚਿੱਟੇ ਦੇ ਢਿੱਗ ਲਵਾ ਦਿਆਂਗੇ। ਅੱਜ ਪੰਜਾਬ ਚਿੱਟੇ ਦੀ ਭੇਟ ਚੜ੍ਹ ਚੁੱਕਿਆ। ਪੰਜਾਬ ਦੇ ਨੌਜਵਾਨਾਂ ਦੇ ਚਿਹਰਿਆਂ ਦੀ ਥਾਂ ਤੇ ਸੱਥਰ ਉੱਠਣ ਲੱਗ ਗਿਆ ਤੇ ਭਗਵੰਤ ਮਾਨ ਸਿਰਫ ਤੇ ਸਿਰਫ ਇਹੀ ਕਹਿੰਦਾ ਫਿਰਦਾ ਕਿ ਸਾਡੀ ਸਰਕਾਰ ਚੰਗੀ ਆ। ਮਾਨ ਸਾਹਿਬ, ਮੇਰੀਆਂ ਗੱਲਾਂ ਦਾ ਤੁਹਾਨੂੰ ਗੁੱਸਾ ਲੱਗੂਗਾ, ਉਹਦੇ ਵਾਸਤੇ ਮਾਫੀ ਚਾਹੁੰਨਾ। ਜਾਂ ਤਾਂ ਤੁਸੀਂ ਲੋਕਾਂ ਦੀ ਗੱਲ ਕਰ ਲਓ ਜਾਂ ਸਾਨੂੰ ਕਿਤੋਂ ਬੇਸ਼ਰਮੀ ਦੀਆਂ ਗੋਲੀਆਂ ਲਿਆ ਦਿਓ, ਅਸੀਂ ਬੇਸ਼ਰਮੀ ਦੀਆਂ ਗੋਲੀਆਂ ਖਾ ਕੇ ਚੁੱਪ ਬਹਿ ਜਾਈਏ। ਸਾਡੀ ਇੰਨੀ ਕੁ ਤੁਹਾਡੇ ਅੱਗੇ ਮੰਗ ਆ। ਅੱਜ ਪੰਜਾਬ ਦਾ ਨੌਜਵਾਨ ਦੋ ਡੰਗ ਦੀ ਰੋਟੀ ਪਿੱਛੇ, ਅੱਜ ਪੰਜਾਬ ਦਾ ਨੌਜਵਾਨ ਦੋ ਡੰਗ ਦੀ ਰੋਟੀ ਪਿੱਛੇ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਸੱਤ ਸਮੁੰਦਰੋਂ ਪਾਰ ਜਾ ਰਿਹਾ। ਇੱਥੇ ਲੱਖ ਲਾਹਨਤ ਕਿਹਦੇ ਤੇ ਆ? ਤੁਹਾਡੇ ਤੇ। ਤੁਹਾਡੀ ਸਰਕਾਰ ਹੋਵੇ ਤੇ ਇਲਾਜ ਆ ਕੇ ਕੋਈ ਬੰਦਾ ਐਨਜੀਓ ਖੋਲ੍ਹ ਕੇ ਇਲਾਜ ਕਰਾਉਂਦਾ ਹੋਵੇ, ਇੱਥੇ ਫਿੱਟੇ ਲਾਹਨਤ ਕਿਹਨੂੰ ਪੈਂਦੀ ਆ? ਤੁਹਾਡੀ ਸਰਕਾਰ ਨੂੰ। ਮਾਨ ਸਾਹਿਬ, ਲੋਕਾਂ ਦੀ ਗੱਲ ਕਰੋ, ਲੋਕ ਦੁਖੀ ਹੋਏ ਪਏ ਆ। ਤੁਸੀਂ ਤਾਂ ਵਿਧਾਨ ਸਭਾ ਦੇ ਵਿੱਚ ਅੱਖਾਂ 'ਚ ਅੱਖਾਂ ਪਾਉਂਦੇ ਆ, ਅੱਖਾਂ 'ਚ ਅੱਖਾਂ ਪਾਉਂਦੇ ਆ, ਉੱਥੇ ਮੁਜਰੇ ਨਹੀਂ ਕਰਨੇ, ਉੱਥੇ ਗਾਣੇ ਨਹੀਂ ਗਾਉਣੇ, ਉੱਥੇ ਲੋਕਾਂ ਦੀ ਗੱਲ ਕਰਨੀ ਆ ਤੇ ਲੋਕਾਂ ਦੀ ਗੱਲ ਕਰੋ। ਅੱਜ ਲੋਕ ਬਹੁਤ ਜ਼ਿਆਦਾ ਦੁਖੀ ਆ। ਅੱਜ ਤੁਸੀਂ ਕਿਸੇ ਮਜ਼ਦੂਰ ਦੇ ਘਰੇ ਜਾਓ, ਚਾਰ ਸੌ ਰੁਪਈਆ ਦਿਹਾੜੀ ਆ। ਇਹਨਾਂ ਗਰਮੀਆਂ ਦੇ ਵਿੱਚ ਤੁਸੀਂ ਬਾਹਰ ਨਹੀਂ ਨਿਕਲੇ ਹੋਵੋਗੇ ਤੇ ਅੱਜ ਆ ਜਿਹੜੀ ਗਰਮੀ ਚੱਲੀ ਜਾਂਦੀ ਆ, ਮਜ਼ਦੂਰ ਲੋਕ ਝੋਨਾ ਲਾ ਰਹੇ ਆ, ਕਦੇ ਉਹਨਾਂ ਦੀਆਂ ਮੰਗਾਂ ਪੁੱਛੋ ਜੇ ਉਹਨਾਂ ਦੀ ਕਦੇ ਕੋਈ ਉਹਨਾਂ ਦੇ ਪੜ੍ਹ ਲਿਖ ਕੇ ਵੀ ਬੱਚੇ ਦਿਹਾੜੀਆਂ ਕਰਦੇ ਫਿਰਦੇ ਆ। ਫਿਰ ਲੱਖ ਲਾਹਨਤ ਹੈ ਇਹੋ ਜੀ ਸਰਕਾਰ ਤੇ, ਲੱਖ ਲਾਹਨਤ ਹੈ ਇਹੋ ਜੀ ਸਰਕਾਰ ਤੇ। ਮਾਨ ਸਾਹਿਬ, ਤੁਸੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਆ, ਤੁਹਾਡੇ ਨਾਲ ਕੋਈ ਸਾਡੀ ਦੁਸ਼ਮਣੀ ਨਹੀਂ ਗੀ, ਪਰ ਤੁਸੀਂ ਆਪਦੇ ਵਾਅਦਿਆਂ ਤੇ ਖਰੇ ਉਤਰੋ। ਇਹ ਵਾਅਦੇ ਜਿਹੜੇ ਪੂਰੇ ਕਰੋ, ਨਸ਼ਾ ਬੰਦ ਕਰੋ। ਨਸ਼ਾ ਹਰ ਹਲਕੇ 'ਚ ਚੱਲ ਰਿਹਾ, ਪੁੱਛੋ ਆਪਦੇ ਐਮਐਲਏਆਂ ਨੂੰ, ਉਹ ਗੇੜਾ ਕਿਉਂ ਨਹੀਂ ਮਾਰਦੇ? ਹਰ ਪਿੰਡ ਦੇ ਵਿੱਚ ਸੁਣੋ, ਹਰ ਪਿੰਡ ਦੇ ਵਿੱਚ ਤੁਹਾਡੇ ਵੀਹ ਵੀਹ ਪੱਚੀ ਪੱਚੀ ਪਿੰਡ ਦੇ ਪ੍ਰਧਾਨ ਬੈਠੇ ਆ, ਤੁਹਾਡੇ ਵੀਹ ਵੀਹ ਬੰਦੇ ਸਰਪੰਚੀ ਲੜਨ ਨੂੰ ਤਿਆਰ ਬੈਠੇ ਆ। ਤੁਸੀਂ ਉਹਨਾਂ ਦੀ ਡਿਊਟੀ ਲਾ ਦਿਓ ਤਾਂ ਕਿ ਉਹ ਪੰਜਾਬ ਦੇ ਵਿੱਚੋਂ ਹਰ ਪਿੰਡ ਦੇ ਜਿਹੜੇ ਤੁਹਾਡੇ ਬੰਦੇ ਬੈਠੇ ਆ, ਚਾਹੇ ਪ੍ਰਧਾਨ ਆ, ਚਾਹੇ ਤੁਹਾਡੀ ਪਾਰਟੀ ਦਾ ਉਹਨਾਂ ਨੇ ਸਰਪੰਚੀ ਦਾ ਇਲੈਕਸ਼ਨ ਲੜਨਾ, ਤੇ ਤੁਸੀਂ ਉਹਨਾਂ ਦੀ ਡਿਊਟੀ ਲਾਓ। ਉਹ ਉਹ ਪਿੰਡ ਦੇ ਵਿੱਚ ਚਿੱਟਾ ਨਾ ਵੇਚਣ ਦੇਣ ਕਿਸੇ ਨੂੰ ਤੇ ਨਾ ਹੀ ਚਿੱਟਾ ਆਵੇ। ਫਿਰ ਤੁਹਾਡੇ ਐਮਐਲਏ ਵੀ ਚੁੱਪ ਬੈਠੇ ਆ ਤੇ ਤੁਹਾਡੇ ਜਿਹੜੇ ਪਿੰਡਾਂ ਦੇ ਸਰਪੰਚੀ ਲੜਨ ਨੂੰ ਤਿਆਰ ਬੈਠੇ ਆ, ਉਹ ਵੀ ਚੁੱਪ ਬੈਠੇ ਆ। ਫਿਰ ਪੰਜਾਬ ਦੇ ਸੱਥਰ ਉੱਠਣ ਨੂੰ ਤਿਆਰ ਪਏ ਆ। ਐਵੇਂ ਜਾ ਕੇ ਸੱਥਰਾਂ ਤੇ ਨਾ ਬਹਿ ਜਾ ਕਰੋ। ਪੰਜਾਬ ਦੀ ਨੌਜਵਾਨੀ ਖਤਮ ਹੋ ਚੁੱਕੀ ਆ ਤੇ ਐਵੇਂ ਝੂਠੇ ਵਾਅਦੇ ਨਾ ਕਰਿਆ ਕਰੋ। ਆ ਚਿੱਟੇ ਦੇ ਨਾਲ ਪੰਜਾਬ ਤਬਾਹ ਹੋ ਗਿਆ, ਬੇਰੁਜ਼ਗਾਰੀ ਦੇ ਨਾਲ ਪੰਜਾਬ ਤਬਾਹ ਹੋ ਗਿਆ। ਅੱਜ ਭਗਵੰਤ ਮਾਨ ਜੀ, ਤੁਹਾਡੇ ਬਾਨਵੇਂ ਦੇ ਬਾਨਵੇਂ ਐਮਐਲਏ ਚੁੱਪ ਬਹਿ ਗਿਆ। ਅੱਜ ਸਾਨੂੰ ਉਹ ਗੱਲ ਯਾਦ ਆਉਂਦੀ ਆ ਕਿ ਬੰਦ ਕਰਾਨੇ ਚਲੇ ਥੇ ਇਹ ਤਵਾਇਫੋਂ ਕਾ ਕੋਠਾ, ਬੰਦ ਕਰਾਨੇ ਚਲੇ ਥੇ ਇਹ ਤਵਾਇਫੋਂ ਕਾ ਕੋਠਾ, ਸਿੱਕੋਂ ਕੀ ਸਨਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ। ਕੋਈ ਰੇਤ ਮਾਫੀਆ ਖਤਮ ਨਹੀਂ ਹੋਈ, ਕੋਈ ਚਿੱਟਾ ਖਤਮ ਨਹੀਂ ਹੋਇਆ, ਕੋਈ ਲੁੱਟ ਖੋਹ ਖਤਮ ਨਹੀਂ ਹੋਈ। ਸਭ ਇੱਥੇ ਰੁਲਦੇ ਫਿਰਦੇ ਆ, ਕੋਈ ਇੱਥੇ ਵੀਜ਼ੇ ਲੱਗਣੋਂ ਬੰਦ ਨਹੀਂ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।